ਆਹ ਦੇਖੋ ਨਜ਼ਾਰਾ ਦੋਸਤੋ, ਦੇਖੋ ਕਿੰਨੇ ਕਲਰ ਤੇ ਕਿੰਨੇ ਕਲਰ ਦੇ ਪੰਛੀ ਆ। ਵਾਹ ਜੀ ਵਾਹ, ਕਿਆ ਚੀਜ਼ ਆ, ਵਾਕਈ ਨਜ਼ਾਰਾ ਆ ਗਿਆ ਜੀ। ਦੇਖੋ ਕਿੰਨਾ ਵਧੀਆ। ਦੋਸਤੋ, ਇਹ ਇੱਥੇ ਦੀ ਹੈਗੀ ਮੇਨ ਐਂਟਰੀ, ਮਤਲਬ ਬੜਾ ਵਧੀਆ ਗੇਟ ਬਣਾਇਆ ਤੁਸੀਂ ਦੇਖੋ, ਆਹ ਸਾਰੇ ਪੰਛੀ ਪੰਛੀ ਜਿਹੜੇ ਲਾਏ ਹੋਏ ਆ ਤੇ ਐਂਟਰੀ ਬਹੁਤ ਵਧੀਆ ਇੱਥੇ ਦੇ, ਸ਼ਾਂਤ ਮਾਹੌਲ ਆ ਤੇ ਜ਼ਿਆਦੇ ਕੋਈ ਉਹ ਨਹੀਂ। ਵੀਹ ਰੁਪਏ ਟਿਕਟ ਆ ਇੱਕ ਬੰਦੇ ਦੀ ਤੇ ਉਮਰ ਪੰਦਰਾਂ ਸਾਲ ਕੁਛ ਏਜ ਦਾ ਲਿਮਟ ਦਾ ਹੈਗਾ, ਉਹ ਆਪਣਾ ਤੋਂ ਅਸੀਂ ਦਿਖਾਉਂਦੇ ਹਾਂ ਆਪਣਾ। ਮਤਲਬ ਇੱਥੇ ਆਇਆ ਕਰੋ ਘੁੰਮਣ, ਵਧੀਆ ਲੱਗਦਾ ਤੁਹਾਨੂੰ। ਬਾਕੀ ਦੱਸਦੇ ਹਾਂ ਪੂਰੀ ਕੀ ਗੱਲਬਾਤ ਆ। ਤੇ ਆਹ ਦੇਖੋ ਜਿਹੜੀ ਇੱਧਰ ਪਾਰਕਿੰਗ ਆ, ਪਾਰਕਿੰਗ ਵੀ ਇੱਥੇ ਫ੍ਰੀ ਹੈ, ਪਾਰਕਿੰਗ ਦਾ ਕੋਈ ਪੈਸਾ ਨਹੀਂ ਹੈਗਾ। ਪਾਰਕ ਤੁਸੀਂ ਗੱਡੀ ਆਪਣੀ ਕਰ ਸਕਦੇ ਹੋ ਆਰਾਮ ਨਾਲ, ਫੁੱਲ ਸੇਫਟੀ ਆ ਤੇ ਫਸਟ ਕਲਾਸ ਆ, ਕੋਈ ਇਹੀ ਦਿੱਕਤ ਨਹੀਂ। ਤੁਸੀਂ ਆਪਣਾ ਇੰਜੋਏ ਕਰਨ ਆ ਸਕਦੇ ਹੋ ਇੱਥੇ। ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਥੋੜ੍ਹਾ ਜਿਹਾ ਕੀ ਹੈ ਨਾ, ਇਹ ਬਜਰੰਗ ਬਲੀ ਬਹੁਤ ਨੇ ਇੱਥੇ ਪ੍ਰਕੋਪ, ਮਤਲਬ ਥੋੜ੍ਹਾ ਜਿਹਾ ਆਪਣੇ ਜਿਹੜਾ ਸਮਾਨ ਸਮੂਨ ਹੁੰਦਾ ਉਹਦਾ ਧਿਆਨ ਰੱਖ ਕੇ ਦੇਖ ਕੇ ਸੈੱਟ ਕਰਕੇ ਜਾਇਆ ਕਰੋ, ਨਹੀਂ ਤਾਂ ਇਹ ਖਿਲਾਰਾ ਪਾ ਦਿੰਦੇ। ਥੋੜ੍ਹਾ ਇਸ ਚੀਜ਼ ਦਾ ਇੱਥੇ ਧਿਆਨ ਰੱਖਿਆ ਕਰੋ। ਬਾਕੀ ਸਾਰਾ ਕੰਮ ਵਧੀਆ ਡਨ ਆ, ਕੋਈ ਇਹੀ ਦਿੱਕਤ ਨਹੀਂ। ਆਓ ਇੱਥੇ ਇੰਜੋਏ ਕਰੋ ਤੇ ਜ਼ਿੰਦਗੀ ਦਾ ਮਜ਼ਾ ਲਓ। ਆਹ ਜਿਹੜਾ ਸਾਰਾ ਇੱਥੇ ਆ ਕੀ ਇਹ ਸ਼ਾਂਤ ਮਾਹੌਲ ਆ, ਆਇਆ ਕਰੋ ਘੁੰਮਣ ਇੱਥੇ, ਵਧੀਆ ਲੱਗਦਾ। ਸਾਰੇ ਇੱਥੇ ਸਟੂਡੈਂਟ ਆ, ਮਹਿੰਦਰਾ ਕਾਲਜ ਨੇੜੇ ਪੈਂਦਾ, ਪਰ ਮਹਿੰਦਰਾ ਕਾਲਜ ਨੂੰ ਹਿੱਟ ਕਰ ਲਓ ਮੇਨ ਇੱਥੇ N S N I S ਆਪਣਾ ਇੰਸਟੀਚਿਊਟ ਪਟਿਆਲਾ, ਉਹ ਲੋਕੇਸ਼ਨ ਹੀ ਭਰ ਕੇ ਤੁਸੀਂ ਇੱਥੇ ਜਿਹੜਾ ਆ ਸਕਦੇ ਹੋ। ਮਤਲਬ ਬੜੇ ਸ਼ਾਂਤੀ ਆ, ਆ ਕੇ ਇੱਥੇ ਉਹ ਵੀ ਪਹਿਲਾਂ ਦੇਖੋ, ਫਿਰ ਦੋ ਘੰਟੇ ਰੈਸਟ ਕਰੋ, ਗੱਲਾਂ ਬਾਤਾਂ ਮਾਰੋ, ਆਪਣਾ ਇੰਜੋਇਮੈਂਟ ਕਰੋ ਤੇ ਫਿਰ ਆਪਣਾ ਜਾਓ। ਆਪਸ 'ਚ ਗੱਪਾਂ ਛੱਪਾਂ ਚੱਲਦੀਆਂ ਇਹਦੇ, ਇਹਨਾਂ 'ਚ ਵੀ ਇਨਸਾਨੀਅਤ ਹੁੰਦੀ ਆ ਤੇ ਸਾਰਾ ਪਤਾ ਹੁੰਦਾ ਇਹਨਾਂ ਨੂੰ ਆਪਣੀ ਭਾਸ਼ਾ 'ਚ ਆਪ ਕਿਵੇਂ ਗੱਲ ਕਰਨੀ ਆ। ਆਹ ਕਲਰ ਵੇਖੋ ਕਿਵੇਂ ਆ, ਆਹ ਜਿਹੜੇ ਸਾਈਡ ਵਾਲੇ ਦੇਖੋ, ਆਹ ਦੇ ਆਹ ਹੋਰ ਕਲਰ ਆ ਜੋੜੇ।
ਜੋੜੇ।
ਇਹ ਆਹ ਵੇਖੋ, ਆਹ ਹਾ ਕਿਆ ਮਤਲਬ ਆਹ ਜਾਲੀ ਕਰਕੇ ਥੋੜੀ ਫੋਟੋ ਦਿੱਕਤ ਆਉਂਦੀ ਆ, ਤਾਂ ਹੀ ਤੁਹਾਨੂੰ ਹੌਲੀ ਹੌਲੀ ਵਿਖਾ ਰਹੇ ਸੀ। ਆਹ ਦੇਖੋ ਕਿਆ ਸੁੰਦਰਤਾ ਦਾ ਨਜ਼ਾਰਾ ਦੇਖੋ, ਆਹ ਦੇਖੋ, ਆਹ ਵਾਹ ਜੀ ਵਾਹ। ਦੋਸਤੋ, ਵੀ ਜਿਹੜਾ ਪੀਲੇ ਕਲਰ ਦਾ, ਯੈਲੋ ਕਲਰ ਦਾ ਪੰਛੀ ਆ, ਆਹ ਵੇਖੋ, ਆਹ ਕਿਆ ਖੂਬਸੂਰਤ ਕੁਦਰਤ ਦਾ ਨਜ਼ਾਰਾ। ਇੱਕ ਤੋਂ ਇੱਕ ਚੀਜ਼ ਕੋ ਆਪਣਾ ਇਹ ਕੁਦਰਤ ਨੇ ਵਧੀਆ ਬਣਾਈ ਵੀ ਆ। ਤਾਂ ਇਹ ਕਹਿੰਦੇ ਆ ਦੋਸਤੋ, ਕੁਦਰਤ ਨੂੰ ਜਿਹੜਾ ਸਾਂਭ ਕੇ ਸੰਭਾਲ, ਕੁਦਰਤ ਦੀ ਦੇਖਭਾਲ ਆਪਾਂ ਨੂੰ ਖੁਦ ਕਰਨੀ ਪੈਣੀ ਆ ਤੇ ਕੁਦਰਤ ਨਾਲ ਪਿਆਰ ਕਰਿਆ ਕਰੋ। ਪੇੜ ਪੌਦੇ, ਪੰਛੀ, ਹਰੇਕ ਚੀਜ਼ ਨਾਲ ਆਪਣਾ ਜਿਹੜਾ ਜੀਵਨ ਆ ਇਹਨਾਂ ਕਰਕੇ ਹੀ ਆ ਆਪਾਂ ਧਰਤੀ ਤੇ, ਜੇ ਇਹ ਨਹੀਂ ਤਾਂ ਫਿਰ ਆਪਾਂ ਵੀ ਨਹੀਂ ਹੈਗੇ। ਇਸ ਕਰਕੇ ਇਹਨਾਂ ਦਾ ਸਤਿਕਾਰ ਤੇ ਇਹਨਾਂ ਦੇ ਧਿਆਨ ਰੱਖਿਆ ਕਰੋ ਦੋਸਤੋ। ਗਰਮੀ 'ਚ ਪਾਣੀ ਪੂਣੀ ਰੱਖਿਆ ਕਰੋ ਉੱਪਰ ਛੱਤ ਤੇ, ਜਦੋਂ ਪਾਣੀ ਦਿੱਕਤ ਆਉਂਦੀ ਹੈ ਪਾਣੀ ਪੂਣੀ ਪੀਣ ਨੂੰ ਮਿਲ ਜਾਂਦਾ ਪੰਛੀਆਂ ਨੂੰ, ਦਾਣਾ ਦੂਣਾ ਪਾ ਦਿਆ ਕਰੋ। ਆਹ ਦੇਖੋ ਦੋਸਤੋ, ਆਹ ਵੀ ਅੱਡੇ ਨਜ਼ਾਰਾ। ਇਹਦਾ ਨਾਂ ਕੀ ਆ ਤੁਹਾਨੂੰ ਪੰਜਾਬੀ 'ਚ ਵਿਖਾਉਂਦੇ ਆ, ਇਹਦਾ ਨਾਂ ਹੈਗਾ ਆਹ ਦੇਖੋ ਸਿਲਵਰ ਫੀਜੈਂਟ, ਤੇ ਇੰਗਲਿਸ਼ 'ਚ ਇਹਨੂੰ ਕਹਿੰਦੇ ਆ
ਸਿਲਵਰ ਫੀਜੈਂਟ।
ਸੇਮ ਹੀ ਨਾਮ ਆ, ਮਤਲਬ ਕਹਿੰਦਾ ਮਤਲਬ ਤੁਹਾਨੂੰ ਹੁਣ ਫੋਟੋ ਵੀ ਦਿਖਾਉਂਦੇ ਆ। ਤੇ ਉਹ ਬੈਠੇ ਸਾਈਡ 'ਚ ਹੀ ਆ। ਤੇ ਜਵੀਰ ਕਰ ਥੋੜਾ ਕੈਮਰਾ ਜ਼ੂਮ ਫਿਰ।
ਬੈਠੇ ਹੋਏ ਨੇ।
ਆਹ ਦੇਖੋ, ਹੋਰ ਨਜ਼ਾਰਾ ਦੇਖੋ, ਹੋਰ ਨੇੜੇ ਕਰ ਬੇਟਾ ਕੈਮਰੇ ਨੂੰ।
ਬਲਰੀ ਹੋ ਗਈ।
ਆਹ ਦੇਖੋ, ਮਤਲਬ ਬਹੁਤ ਤਰ੍ਹਾਂ ਦੀ ਵੈਰਾਈਟੀ ਸਾਨੂੰ ਆਹੀ ਦੇਖਣ ਨੂੰ ਮਿਲ ਗਈ ਇੱਥੇ ਤਕਰੀਬਨ। ਆਹ ਜਾਲੀ ਕਰਕੇ ਦਿੱਕਤ ਆਉਂਦੀ ਆ, ਕੈਮਰਾ ਜਾਲੀ ਸੱਟ ਪਏ ਤਾਂ ਸੀਨ ਵਧੀਆ ਜਾਂਦਾ, ਨਹੀਂ ਤਾਂ ਆ ਆ ਹੁਣ ਆਇਆ ਕਲੀਅਰ। ਦੇਖੋ, ਅੱਡ ਅੱਡ ਸਭ ਵੈਰਾਈਟੀ ਇੱਥੇ ਅੱਡ ਅੱਡ ਆ ਤਕਰੀਬਨ। ਦੇਖੋ ਵੀ ਨਵੇਂ ਟਾਈਪ ਦਾ ਪੰਛੀ ਕਿੰਨਾ ਸੁੰਦਰ ਆ। ਦੇਖ, ਕੁਦਰਤ ਨੇ ਇੱਕ ਤੋਂ ਇੱਕ ਚੀਜ਼ ਬਣਾਈ ਹੋਈ ਆ। ਆਪਾਂ ਜਗਵੀਰ ਨੂੰ ਪੁੱਛਦੇ ਹਾਂ, ਜਗਵੀਰ ਵੀ ਇਹਦਾ ਨਾਂ ਕੀ ਆ? ਇੱਕ ਮਿੰਟ। ਹਾਂਜੀ ਜਗਵੀਰ ਜੀ, ਕੀ ਨਾਂ ਇਹਦਾ?
ਪੇਂਟਡ ਸਟਾਰਕ।
ਪੈਂਟੀ ਸਟਾਕ ਆ। ਅੱਛਾ ਅੱਛਾ, ਠੀਕ ਆ। ਵਧੀਆ ਚੀਜ਼ ਆ ਨਾ, ਮਜ਼ਾ ਆ ਰਿਹਾ ਪੂਰਾ। ਮੁੰਡਾ ਕਹਿੰਦਾ ਮੈਂ ਚਿੜੀਆ ਘਰ ਦੇਖਣਾ। ਮੈਂ ਚੱਲ ਤੈਨੂੰ ਤਾਂ ਵਿਖਾਵਾਂਗੇ ਵਿਖਾਵਾਂਗੇ ਨਾਲ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ ਆਪਣਾ ਜਿਹੜਾ ਇਹ ਚਿੜੀਆ ਘਰ ਆ। ਤੇ ਆਹ ਦੇਖੋ ਅੱਡ ਤਰ੍ਹਾਂ ਦੀ ਪ੍ਰਜਾਤੀ ਇੱਥੇ, ਜਿਹੜੇ ਜੰਗਲੀ ਮੁਰਗੇ, ਆਪਣੇ ਘਰ ਚ ਰੱਖਣੇ ਮੁਰਗੇ, ਮੁਰਗਿਆਂ ਨੇ ਵੀ ਇੰਨੀਆਂ ਵੈਰਾਈਟੀਆਂ ਨਾ ਤੁਸੀਂ ਦੇਖੋ ਰੱਖ ਸਕਦੇ ਆ। ਆਪਾਂ ਨੂੰ ਤਾਂ ਮੋਟਾ ਮੋਟਾ ਹੀ ਪਤਾ ਹੁੰਦਾ ਵੀ ਜਿਹੜੇ ਦੇਸੀ ਮੁਰਗੇ ਆਪਾਂ ਪਿੰਡਾਂ 'ਚ ਰੱਖਦੇ ਹੁੰਦੇ ਆ, ਪਰ ਇਹ ਬਹੁਤ ਤਰ੍ਹਾਂ ਨੇ, ਇਹ ਆਪਣੇ ਰਹਿ ਸਕਦੇ ਆ ਘਰੇ। ਅਸੀਂ ਪਤਾ ਕਰਿਆ, ਕਹਿੰਦੇ ਵੀ ਘਰੇ ਵੀ ਰੱਖ ਸਕਦੇ ਆ ਇਹਨਾਂ ਨੂੰ, ਤੇ ਇਹ ਵੈਰਾਈਟੀ ਤੁਸੀਂ ਲੈ ਸਕਦੇ ਹੋ। ਲਓ ਵੀ ਕਹਿੰਦੇ ਜਾਨਵਰਾਂ ਨੂੰ ਖਾਣਾ ਦੇਣਾ ਤੇ ਸਤਾਉਣਾ ਮਨਾ ਹੈ। ਵੀ ਕਹਿੰਦੇ ਵੀ ਐਕਸ਼ਨ ਵੀ ਹੋ ਸਕਦਾ ਕੋਈ ਗੱਲ ਸਹੀ ਹੈ। ਸਤਾਉਣਾ ਕਿਸੇ ਨੂੰ, ਸਤਾਉਣਾ ਤਾਂ ਕਿਸੇ ਨੂੰ ਚਾਹੀਦਾ ਵੈਸੇ, ਸਭ ਨੂੰ ਆਪਣੀ ਜ਼ਿੰਦਗੀ ਜੀਣ ਦਾ ਜਿਹੜਾ ਅੱਡੀ ਆਨੰਦ ਆ। ਆਹ ਦੇਖੋ ਜਿਹੜੇ ਆਪਣਾ ਹਿਰਨ ਅੱਡ ਅੱਡ ਤਰ੍ਹਾਂ ਦੇ, ਕਾਲਾ ਹਿਰਨ ਤੇ ਹੋਰ ਕਿਹੜਾ ਹਿਰਨ ਭੁਪਿੰਦਰ ਜੀ ਹੈ? ਅੱਛਾ, ਉਹ ਕਹਿੰਦਾ ਉਹ ਜਿਹੜਾ ਸਲਮਾਨ ਖਾਨ ਵਾਲਾ ਹਿਰਨ ਦਾ ਦੱਸਦੇ ਆ, ਉਹ ਕਾਲਾ ਜਿਹਾ ਉਹ ਫਿਰਦਾ ਆ। ਕਰੀ ਬੇਟੇ ਆ ਕੇ ਜ਼ੂਮ ਥੋੜਾ ਨੇੜੇ ਦਿਖਾਉਂਦੇ ਆ, ਥੋੜਾ ਨੇੜੇ ਦਿਖਾਉਂਦੇ ਆ ਪੁੱਲ। ਆਹ ਵੇਖੋ ਹੁਣ, ਆਹ ਕਾਲਾ ਹਿਰਨ ਆ ਸਾਹਮਣੇ। ਭੁਪਿੰਦਰ ਜੀ, ਆਹੀ ਆ ਕਾਲਾ ਹਿਰਨ ਜਿਹੜਾ ਦੇਖੋ ਸਕਰੀਨ 'ਚ ਆ ਰਿਹਾ? ਠੀਕ ਆ, ਉਹਨੂੰ ਹੋਰ ਕਰ ਬੇਟਾ ਜ਼ੂਮ, ਹੋਰ ਦਿਖਾਈਏ ਨੇੜੇ ਕਰ। ਠੀਕ ਵੀਰ, ਹੋਰ ਜ਼ੂਮ ਕਰ, ਜ਼ੂਮ ਕਰ। ਲਓ ਬਈ, ਆਹ ਹੁੰਦਾ ਕਾਲਾ ਹਿਰਨ, ਜਿਹੜਾ ਬਿਸ਼ਨੋਈ ਸਮਾਜ ਇਹਨਾਂ ਨੂੰ ਪੂਜਦਾ, ਇਹਨਾਂ ਦੀ ਪੂਜਾ ਕਰਦਾ। ਚਲੋ ਹਰ ਧਰਮ ਦਾ ਆਪਣਾ ਆਪਣਾ ਵਧੀਆ ਹੁੰਦਾ, ਮੰਨਣਾ ਚਾਹੀਦਾ। ਇਹ ਵੀ ਇੱਕ ਰੱਬ ਦੇ ਰੂਪ ਆ ਵਿਚਾਰੇ ਜਾਨਵਰ, ਪ੍ਰਕਿਰਤੀ ਜਿਹੜੀ ਸਾਰੀ ਇਹ ਪ੍ਰਮਾਤਮਾ ਦੇ ਰੂਪ ਹੁੰਦਾ। ਤੇ ਆਹ ਦੇਖੋ ਕਿੰਨਾ ਵਧੀਆ ਮਤਲਬ ਹਰਾ ਚਾਰਾ ਜਿਹੜਾ ਖਾ ਰਹੇ ਨੇ, ਆਪਣਾ ਆਨੰਦ ਮਾਣ ਰਹੇ ਨੇ। ਤੇ ਗੌਰਮੈਂਟ ਇਹਨਾਂ ਪੂਰੀ ਇਹਨਾਂ ਦੀ ਜਿਹੜੀ ਨਿਗਾਹ ਰੱਖਦੀ, ਸੁਵਿਧਾ ਦਿੰਦੀ ਹੈ ਇਹਨਾਂ ਨੂੰ। ਤੇ ਜੇ ਰੱਖੇ ਤਾਂ ਕਹਿੰਦਾ ਕੇਅਰ ਵੀ ਕਰੋ, ਤੇ ਕੇਅਰ ਹੁੰਦੀ ਹੈ ਪੂਰੀ। ਆਹ ਤੁਸੀਂ ਦੇਖ ਰਹੇ ਹੋ ਸਾਹਮਣੇ ਕਿਵੇਂ ਹਰਾ ਚਾਰਾ ਇਹਨਾਂ ਨੂੰ ਮਿਲ ਰਿਹਾ, ਤੇ ਵਧੀਆ ਫਸਟ ਕਲਾਸ ਆ। ਹੋਰ ਕਰ ਜੂਮ ਮਿੰਟ। ਆਹ ਦੇਖੋ, ਆਹ ਸਾਡੇ ਘਰੇ ਨੂੰ ਆ ਰਿਹਾ, ਦੇਖੋ ਇਹ ਹੁੰਦਾ ਕਾਲਾ ਹਿਰਨ। ਉਹ ਸਾਰਾ ਕਾਲਾ ਹੀ ਹੁੰਦੇ ਆ, ਥੱਲੇ ਚਿੱਟਾ ਹੁੰਦਾ ਹੈ, ਉੱਪਰੋਂ ਕਾਲਾ ਜਿਹਾ, ਇਹਨੂੰ ਕਾਲਾ ਹਿਰਨ ਕਹਿੰਦੇ ਆ। ਇਹਦਾ ਕਹਿੰਦੇ ਮੰਦਿਰ ਵੀ ਬਣਿਆ ਉੱਧਰ ਰਾਜਸਥਾਨ 'ਚ, ਜਿਹੜਾ ਬਿਸ਼ ਬਿਸ਼ਨੋਈ ਪਰਿਵਾਰ ਇਹਨਾਂ ਨੂੰ ਪੂਜਦਾ, ਵੀ ਜਿਹੜੇ ਬਿਸ਼ਨੋਈ ਜਾਂਦੇ ਆ, ਜਿਵੇਂ ਆਪਣੇ ਗਊ ਮਾਤਾ ਨੂੰ ਪੂਜਦੇ ਆ ਹਿੰਦੂ ਧਰਮ 'ਚ, ਤੇ ਅੱਡ ਅੱਡ ਧਰਮ 'ਚ ਹਰ ਚੀਜ਼ ਦਾ ਮਹੱਤਵ ਆ, ਹੋਣਾ ਵੀ ਚਾਹੀਦਾ, ਆਪਣੀ ਆਪਣੀ ਸ਼ਰਧਾ ਇਹ। ਚਲੋ ਚੰਗਾ ਲੱਗਦਾ, ਵਧੀਆ ਲੱਗਦਾ।
ਆਹ ਦੇਖੋ ਦੋਸਤੋ, ਆਪਣੀ ਉਹ ਚ ਮਸਤ ਹਿਰਨ ਘੁੰਮਦੇ ਹੋਏ ਵੇਖੋ। ਆਹ ਜਾਲੀ ਆ ਜਾਂਦੀ ਵਿੱਚ ਤੇ ਜਾਲੀ ਕਰਕੇ ਦਿੱਕਤ ਆਉਂਦੀ ਆ। ਆ ਇੱਥੇ ਠੀਕ ਆ। ਦੇਖੋ ਕਿਵੇਂ ਮਸਤ ਨੇ। ਇੱਥੇ ਹਿਰਨ ਵੀ ਤਿੰਨ ਪ੍ਰਕਾਰ ਦੇ ਆ, ਤੁਸੀਂ ਵੇਖੇ ਹੋਣੇ, ਤੁਹਾਨੂੰ ਸਾਰੇ ਬਲੌਗ 'ਚ ਵਿਖਾਵਾਂਗੇ ਅਸੀਂ, ਦੇਖਦੇ ਰਹੋ। ਅੱਗੇ ਵਿਖਾਵਾਂਗੇ ਤੁਹਾਨੂੰ ਤੁਹਾਨੂੰ ਪਟਿਆਲੇ ਦਾ ਸਾਰਾ ਹਾਲ ਵਿਖਾਵਾਂਗੇ ਅਸੀਂ। ਉਹ ਵੀ ਇੱਧਰ ਕਹਿੰਦੇ ਸ਼ੇਰ ਦਾ ਪਿੰਜਰਾ, ਮੈਨੂੰ ਤਾਂ ਲੱਗ ਰਿਹਾ ਡਰ ਜਾ। ਤੇ ਜਗਵੀਰ ਕਹਿੰਦਾ ਮੈਂ ਸ਼ੇਰ ਦੇਖਣਾ ਹੀ ਦੇਖਣਾ, ਤੇ ਮੈਂ ਕਿਹਾ ਵੀ ਚੱਲ ਜੇ ਤੂੰ ਸ਼ੇਰ ਦੇਖਣਾ, ਜੇ ਤੂੰ ਫਿਰ ਤੂੰ ਨਹੀਂ ਡਰਦਾ, ਮੈਂ ਵੀ ਤੇਰੇ ਪਿੱਛੇ ਪਿੱਛੇ ਆ। ਹੁਣ ਦੇਖਦੇ ਆ ਬਾਈ ਉਹ ਸ਼ੇਰ ਕੀ ਆ। ਤੇ ਸ਼ੇਰ ਤੋਂ ਪਹਿਲਾਂ ਤਾਂ ਆਹ ਦੇਖੋ ਬਜਰੰਗ ਬਲੀ, ਇਹ ਵੀ ਇੱਥੇ ਬਹੁਤ ਆ। ਆਹ ਦੇਖੋ ਸਾਨੂੰ ਘੂਰ ਰਿਹਾ ਇਹ, ਤੇ ਤੁਹਾਨੂੰ ਦਿਖਾਉਂਦੇ ਆ ਸ਼ੇਰ ਦਾ ਪਿੰਜਰਾ। ਜਗਵੀਰ ਥੋੜਾ ਪਿੱਛੇ ਰਹੀਂ ਤੇ ਸ਼ੇਰ ਮਾਰੇ ਝਪੱਟ ਤੈਨੂੰ। ਉਹ ਵੀ ਦੋਸਤੋ, ਜਿਹੜਾ ਇਹ ਪਿੰਜਰਾ ਬਣਾਇਆ ਗਿਆ, ਇਹ ਸ਼ੇਰ ਲਈ ਪਿੰਜਰਾ ਬਣਾਇਆ ਗਿਆ। ਸ਼ੇਰ ਤਾਂ ਹਲੇ ਨਹੀਂ ਆਇਆ, ਗੌਰਮੈਂਟ ਕਰੂ ਕੋਈ ਨਾ ਕੋਈ ਬੰਦੋਬਸਤ, ਬਣਾਇਆ ਤਾਂ ਆਊਗਾ ਸ਼ੇਰ ਵੀ, ਤੇ ਫਿਰ ਤੁਹਾਨੂੰ ਸ਼ੇਰ ਵੀ ਕਦੇ ਦਿਖਾਵਾਂਗੇ ਇੱਥੇ, ਠੀਕ ਹੈ ਨਾ? ਪਰ ਸ਼ੇਰ ਕਹਿੰਦੇ ਪਿੰਜਰੇ ਕਿਵੇਂ ਰਹਿੰਦੇ, ਰੱਖਣੇ ਬਹੁਤ ਔਖੇ ਆ। ਜਿਹੜਾ ਹੋਇਆ ਹੀ ਸ਼ੇਰ। ਤੇ ਹੁਣ ਦੇਖਦੇ ਹਾਂ, ਸ਼ੇਰ ਤਾਂ ਨਹੀਂ ਇੱਥੇ ਅੰਦਰ। ਅੰਦਰ ਤਾਂ ਮੈਨੂੰ ਲੱਗਦਾ ਆਹ ਦਿਖਾਈ ਨਹੀਂ ਦੇ ਰਿਹਾ ਕੋਈ ਚੰਗੀ ਤਰ੍ਹਾਂ। ਤੇ ਚੇਲੇ ਘੁੰਮ ਰਹੇ ਆ ਬਜਰੰਗਬਲੀ ਦੇ। ਤੇ ਜਗਵੀਰ, ਜਗਵੀਰ, ਫਿਰ ਸ਼ੇਰ ਤਾਂ ਅੱਜ ਹੈ ਨਹੀਂ ਇੱਥੇ। ਇੱਥੇ ਹਿਰਨਾ ਤਾਂ ਛੱਡਤੇ, ਸ਼ੇਰ ਹੈ ਨਹੀਂ ਦੇਖੋ ਹੈਂ।
ਬਾਂਦਰ ਵੀ ਆ ਨਾਲ।
ਬਾਂਦਰ ਵੀ ਆ ਨਾਲ ਤੇ ਹਿਰਨ ਹੈ।
ਹਾਂ।
ਅੱਛਾ ਚਲੋ, ਹਿਰਨਾਂ ਆਪਾਂ ਪਹਿਲਾਂ ਵੀ ਵੇਖ ਲਈਏ। ਲੋ ਵੀ ਦੋਸਤੋ, ਅਸੀਂ ਸਾਰਾ ਜਿਹੜਾ ਚਿੜੀਆਘਰ ਘੁੰਮ ਕੇ ਦੇਖਿਆ, ਸਾਨੂੰ ਬਹੁਤ ਵਧੀਆ ਲੱਗਿਆ ਤੇ ਬੜਾ ਆਨੰਦ ਆਇਆ। ਤੇ ਥੋੜਾ ਟਾਈਮ ਅਸੀਂ ਕਰਦੇ ਹਾਂ ਰੈਸਟ। ਫਿਰ ਜਗਵੀਰ ਕਹਿੰਦਾ ਮੈਂ ਲੈਣਾ ਟਰੈਕ ਸੂਟ ਅੱਜ ਕੱਪੜੇ, ਫਿਰ ਇਹਨੂੰ ਦਿਖਾਉਂਦੇ, ਸ਼ਾਪਿੰਗ ਲੈ ਕਰਨੇ। ਤੇ ਮੈਂ ਚਲਾ ਜਾ ਬਹਾਨੇ ਸਿਰ ਆਇਆ ਤੇ ਘੁੰਮ ਕੇ ਵੀ ਚੱਲਦੇ ਹਾਂ, ਨਾਲੇ ਬੱਚੇ ਦਾ ਮਨ ਖੁਸ਼ ਹੋ ਜਾਂਦਾ ਤੇ ਵਧੀਆ ਲੱਗਦਾ। ਦੋਸਤੋ, ਇੱਥੇ ਪਟਿਆਲਾ ਜੂ, ਪਟਿਆਲਾ ਜੂ ਆਪਣਾ ਜਿਹੜੀ ਮੇਨ ਐਂਟਰੀ ਇੱਥੇ ਇਹ ਆ। ਤੇ ਆਓ ਤੁਸੀਂ ਇੱਥੇ ਘੁੰਮਣ, ਬੜਾ ਵਧੀਆ ਲੱਗਦਾ। ਤੇ ਤੁਹਾਨੂੰ ਇਹ ਦਿਖਾਉਂਦੇ ਆ ਆਉਣਾ ਇੱਥੇ ਕਿਵੇਂ ਆ, ਠੀਕ ਹੈ ਨਾ?